ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ 25 ਜੂਨ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ। ਜੇਕਰ ਉਸ ਦਿਨ ਤੱਕ ਤੁਸੀਂ ਆਪਣੇ ਘਰ ਦੇ ਵਿੱਚ ਤੇ ਜਾਂ ਫਿਰ ਉਸ ਦਿਨ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਇਸ ਤਰੀਕੇ ਨਾਲ ਝਾੜੂ ਲਗਾਉਣ ਵੇਲੇ 3 ਕੰਮ ਕਰ ਲੈਂਦੇ ਹੋ ਤਾਂ ਤੁਸੀਂ ਹੋ ਜਾਓਗੇ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਝਾੜੂ ਦੇ ਬਾਰੇ, ਝਾੜੂ ਨਾਲ ਜੁੜੀਆਂ ਕੁਝ ਖਾਸ ਗੱਲਾਂ ਦੇ ਬਾਰੇ। ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ, ਕਿਉਂਕਿ ਇਸ ਵੀਡੀਓ ਦੀ ਜਿਹੜੀ ਇਕੱਲੀ ਇਕੱਲੀ ਗੱਲ ਹੈ ਨਾ ਜੀ, ਤੁਹਾਡੇ ਬੜੇ ਹੀ ਕੰਮ ਆਉਣ ਵਾਲੀ ਹੈ। ਇਸ ਲਈ ਵੀਡੀਓ ਨੂੰ ਆਖਰ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਤਾਂ ਕਿ ਤੁਹਾਨੂੰ ਗੱਲ ਪੂਰੀ ਤਰ੍ਹਾਂ ਸਮਝ ਆ ਜਾਵੇ। ਸਾਧ ਸੰਗਤ ਜੀ, ਤੁਸੀਂ ਆਪਣੇ ਵੱਡੇ ਵਡੇਰਿਆਂ ਤੋਂ ਤਾਂ ਇਹ ਗੱਲ ਹਮੇਸ਼ਾ ਹੀ ਸੁਣੀ ਹੋਵੇਗੀ ਕਿ ਰਾਤ ਦੇ ਸਮੇਂ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਇਸ ਦੇ ਪਿੱਛੇ ਅਸਲ ਵਿੱਚ ਕਾਰਨ ਕੀ ਹੈ? ਆਪਣੇ ਵਿੱਚੋਂ ਬਹੁਤ ਸਾਰੇ ਲੋਕ ਇਸ ਗੱਲ ਨੂੰ ਨਹੀਂ ਜਾਣਦੇ, ਵਹਿਮ ਭਰਮ ਮੰਨਦੇ ਹਨ। ਬਸ ਇਹ ਆਖਦੇ ਹਨ ਕਿ ਜਿਸ ਘਰ ਵਿੱਚ ਰਾਤ ਨੂੰ ਝਾੜੂ ਲਗਾਇਆ ਜਾਂਦਾ ਹੈ ਉਸ ਘਰ ਵਿੱਚ ਬਰਕਤ ਨਹੀਂ ਰਹਿੰਦੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਾਡੇ ਘਰਾਂ ਵਿੱਚ ਕੀਤੀਆਂ ਜਾਂਦੀਆਂ ਹਨ। ਅੱਜ ਆਪਾਂ ਗੱਲ ਕਰਾਂਗੇ ਜੀ ਝਾੜੂ ਕਿਸ ਸਮੇਂ ਲਗਾਉਣਾ ਚਾਹੀਦਾ ਹੈ ਤੇ ਇਸ ਦੇ ਕੀ ਫਾਇਦੇ ਹਨ, ਘਰ ਵਿੱਚ ਫਿਰ ਬਰਕਤ ਕਿਵੇਂ ਆਉਂਦੀ ਹੈ। ਸਾਧ ਸੰਗਤ ਜੀ, ਅਸੀਂ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਕਰਦੇ ਹਾਂ ਜਿਸ ਦੇ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਕਈ ਕੰਮ ਅਸੀਂ ਅਜਿਹੇ ਵੀ ਕਰ ਲੈਂਦੇ ਹਾਂ ਜਿਨ੍ਹਾਂ ਨੂੰ ਕਰਨ ਦੇ ਨਾਲ ਸਾਡੇ ਘਰ ਵਿੱਚ ਫਿਰ ਪਰੇਸ਼ਾਨੀਆਂ ਆ ਜਾਂਦੀਆਂ ਹਨ ਤੇ ਸਾਡੇ ਘਰ ਵਿੱਚ ਫਿਰ ਗਰੀਬੀ ਆਉਣੀ ਸ਼ੁਰੂ ਹੋ ਜਾਂਦੀ ਹੈ। ਮਨੁੱਖ ਦਿਨ ਰਾਤ ਇੱਕ ਕਰਕੇ ਪੈਸੇ ਕਮਾਉਂਦਾ ਹੈ, ਪਰ ਫਿਰ ਵੀ ਪੈਸਾ ਬਚਦਾ ਨਹੀਂ। ਸਮਝ ਨਹੀਂ ਆਉਂਦੀ ਕਿ ਪੈਸਾ ਚਲਿਆ ਕਿੱਥੇ ਜਾਂਦਾ ਹੈ। ਪਰਮਾਤਮਾ ਦੀ ਰਹਿਮਤ ਵੀ ਆਪਣੇ ਤੋਂ ਦੂਰ ਹੁੰਦੀ ਨਜ਼ਰ ਆਉਂਦੀ ਹੈ। ਘਰ ਦੀਆਂ ਔਰਤਾਂ ਉਸ ਸਮੇਂ ਇਸ ਤਰ੍ਹਾਂ ਦੇ ਕੰਮ ਕਰ ਰਹੀਆਂ ਹੁੰਦੀਆਂ ਹਨ ਤੇ ਜਦੋਂ ਤੱਕ ਉਹ ਇਸ ਤਰ੍ਹਾਂ ਦੇ ਕੰਮ ਕਰਨੇ ਛੱਡ ਨਹੀਂ ਦਿੰਦੀਆਂ, ਉਦੋਂ ਤੱਕ ਸਾਡੇ ਘਰ ਵਿੱਚ ਬਰਕਤ ਨਹੀਂ ਆਵੇਗੀ। ਜੇਕਰ ਘਰ ਵਿੱਚ ਖਾਣਾ ਬਿਨਾਂ ਸਿਰ ਢੱਕਿਆਂ ਬਣਾਇਆ ਜਾਂਦਾ ਹੈ, ਘਰ ਵਿੱਚ ਬਰਕਤ ਨਹੀਂ ਆਉਂਦੀ। ਇਸ ਲਈ ਚਾਹੀਦਾ ਜਦੋਂ ਵੀ ਘਰ ਦਾ ਖਾਣਾ ਬਣਾਇਆ ਜਾਵੇ ਆਪਣਾ ਸਿਰ ਜ਼ਰੂਰ ਢੱਕਿਆ ਕਰੋ। ਇਸ ਦੇ ਨਾਲ ਬੱਚਿਆਂ ਨੂੰ ਵੀ ਇਸ ਤਰ੍ਹਾਂ ਕਰਨ ਲਈ ਕਿਹਾ ਜਾਣਾ ਚਾਹੀਦਾ ਹੈ। ਮਨੁੱਖ ਨੂੰ ਚਾਹੀਦਾ ਹੈ ਕਿ ਹਮੇਸ਼ਾ ਹੀ ਖਾਣਾ ਬਣਾਉਂਦੇ ਸਮੇਂ ਜਾਂ ਕੋਈ ਵੀ ਕੰਮ ਕਰਦੇ ਸਮੇਂ ਪਰਮਾਤਮਾ ਜੀ ਦਾ, ਵਾਹਿਗੁਰੂ ਜੀ ਦਾ ਨਾਮ ਜਪੇ। ਨਾਮ ਜਪ ਕੇ ਹੀ ਖਾਣਾ ਬਣਾਵੇ ਤੇ ਖਾਣਾ ਵੀ ਖਾਵੇ। ਇਸ ਦੇ ਨਾਲ ਜਦੋਂ ਵੀ ਕੋਈ ਵੀ ਕੰਮ ਕਰੋਗੇ ਤਾਂ ਵਾਹਿਗੁਰੂ ਦਾ ਨਾਮ ਜ਼ਰੂਰ ਜਪਿਆ ਕਰੋ। ਇਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਗਰੀਬੀ ਹਮੇਸ਼ਾ ਲਈ ਦੂਰ ਹੋ ਜਾਂਦੀ ਹੈ।
ਅੰਮ੍ਰਿਤ ਵੇਲੇ ਸੁੱਤੇ ਰਹਿਣਾ, ਇਹ ਵੀ ਘਰ ਵਿੱਚ ਬਰਕਤ ਨਾ ਰਹਿਣ ਦਾ ਸਭ ਤੋਂ ਵੱਡਾ ਕਾਰਨ ਹੈ। ਟੁੱਟੀਆਂ ਹੋਈਆਂ ਚੀਜ਼ਾਂ ਨੂੰ ਘਰ ਵਿੱਚ ਇਕੱਠਾ ਕਰਕੇ ਰੱਖਣਾ, ਟੁੱਟੇ ਕੰਘੇ ਨਾਲ ਸਿਰ ਵਾਹੁਣਾ, ਇਹ ਸਭ ਕੰਮ ਕਰਨ ਦੇ ਨਾਲ ਘਰ ਵਿੱਚ ਬਰਕਤ ਨਹੀਂ ਆਉਂਦੀ। ਆਪਾਂ ਜਿਸ ਚੀਜ਼ ਬਾਰੇ ਸੋਚਦੇ ਰਹਿੰਦੇ ਹਾਂ, ਉਹ ਚੀਜ਼ ਸਾਡੇ ਨਾਲ ਵਾਪਰਨ ਲੱਗਦੀ ਹੈ। ਸੰਤ ਫਕੀਰ ਜੀ ਵੀ ਆਖਦੇ ਹਨ ਕਿ ਜੇਕਰ ਤੁਹਾਡੇ ਨਾਲ ਕੁਝ ਮਾੜਾ ਹੋ ਰਿਹਾ ਹੈ ਤਾਂ ਉਹ ਵੀ ਤੁਹਾਡੇ ਕਰਮਾਂ ਕਰਕੇ ਹੀ ਹੈ। ਤੁਹਾਡੇ ਮਾੜੇ ਕਰਮ ਹੀ ਘਰ ਦੀ ਬਰਕਤ ਨੂੰ ਖਾ ਜਾਂਦੇ ਹਨ। ਫਿਰ ਇਸ ਤਰ੍ਹਾਂ ਦੇ ਕਰਮਾਂ ਨਾਲ ਮਨੁੱਖ ਦਾ ਫਿਰ ਵਾਹ ਪੈ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਸਾਰੇ ਹੀ ਜਾਣਦੇ ਹਾਂ ਝਾੜੂ ਨੂੰ ਬਹੁਤ ਮਾਮੂਲੀ ਚੀਜ਼ ਸਮਝਦੇ ਹਨ, ਘਰ ਵਿੱਚ ਪਈ ਰਹਿੰਦੀ ਹੈ, ਪਰ ਇਸ ਨਾਲ ਕੀਤੀਆਂ ਗਈਆਂ ਗਲਤੀਆਂ ਤੁਹਾਨੂੰ ਕਈ ਤਰ੍ਹਾਂ ਦੇ ਘਾਟੇ ਪਵਾ ਦਿੰਦੀਆਂ ਹਨ। ਝਾੜੂ ਨਾਲ ਜੁੜੀਆਂ ਕੁਝ ਗੱਲਾਂ ਹਮੇਸ਼ਾ ਯਾਦ ਰੱਖੋ, ਨਹੀਂ ਤਾਂ ਇਹ ਤੁਹਾਨੂੰ ਵੀ ਝਾੜ ਕੇ ਰੱਖ ਦੇਵੇਗਾ। ਫਿਰ ਕਦੇ ਵੀ ਘਰ ਵਿੱਚ ਬਰਕਤ ਨਹੀਂ ਆਵੇਗੀ ਤੇ ਜੇਕਰ ਆਵੇਗੀ ਫਿਰ ਇਸ ਤਰ੍ਹਾਂ ਤੁਰ ਜਾਵੇਗੀ, ਤੁਹਾਨੂੰ ਪਤਾ ਨਹੀਂ ਲੱਗਣਾ। ਸੋ ਝਾੜੂ ਲਗਾਉਂਦੇ ਸਮੇਂ ਸਿਰ ਜ਼ਰੂਰ ਢੱਕੋ, ਸਵੇਰ ਵੇਲੇ ਹੀ ਝਾੜੂ ਲਗਾਓ। ਕਿਹਾ ਜਾਂਦਾ ਹੈ ਕਿ ਸਿਰ ਢੱਕ ਕੇ ਸਵੇਰੇ ਝਾੜੂ ਨਾ ਲਗਾਉਣਾ ਘਰ ਵਿੱਚ ਬਰਕਤ ਨਾ ਆਉਣ ਦਾ ਸਭ ਤੋਂ ਵੱਡਾ ਕਾਰਨ ਹੈ। ਕਿਸੇ ਸੰਤ ਕੋਲ ਇੱਕ ਵਾਰ ਇੱਕ ਬੀਬੀ ਆਈ ਤੇ ਆ ਕੇ ਕਹਿਣ ਲੱਗੀ, ਸੰਤ ਜੀ ਮੇਰੇ ਦੋ ਪੁੱਤ ਹਨ ਤੇ ਘਰ ਵਾਲਾ, ਸਾਰੇ ਜਾਣੇ ਅਸੀਂ ਕਮਾਉਂਦੇ ਹਾਂ, ਸਵੇਰ ਨਾਲ ਹੀ ਕੰਮ ਤੇ ਤੁਰ ਜਾਂਦੇ ਹਾਂ, ਪਰ ਫਿਰ ਵੀ ਘਰ ਵਿੱਚ ਬਰਕਤ ਨਹੀਂ ਆਉਂਦੀ। ਘਰ ਵਿੱਚ ਪੈਸੇ ਸੰਬੰਧੀ ਪਰੇਸ਼ਾਨੀਆਂ ਨੇ ਡੇਰਾ ਲਗਾ ਰੱਖਿਆ ਹੈ। ਸਾਡੇ ਸਾਰੇ ਹੀ ਕੰਮ ਬਣਦੇ ਬਣਦੇ ਹਮੇਸ਼ਾ ਰੁਕ ਜਾਂਦੇ ਹਨ। ਤੁਸੀਂ ਐਸਾ ਕੋਈ ਹੱਲ ਦੱਸੋ ਕਿ ਅਸੀਂ ਕੀ ਕਰੀਏ ਜਿਸ ਨਾਲ ਸਾਡੇ ਕੰਮ ਸਾਰੇ ਹੀ ਬਣ ਜਾਣ। ਸੰਤ ਜੀ ਨੇ ਕਿਹਾ, ਜਿਸ ਘਰ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਣ ਉਸ ਘਰ ਵਿੱਚ ਫਿਰ ਕਦੇ ਵੀ ਬਰਕਤ ਆਉਂਦੀ ਨਹੀਂ। ਉਹ ਬੀਬੀ ਥੋੜ੍ਹੀ ਜਿਹੀ ਹੈਰਾਨ ਹੋਈ ਤੇ ਸੰਤ ਜੀ ਨੇ ਫਿਰ ਦੁਹਰਾਇਆ, ਜਿਸ ਘਰ ਦੇ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਂਦੀਆਂ ਹਨ ਨਾ, ਉੱਥੇ ਫਿਰ ਕਦੇ ਵੀ ਬਰਕਤ ਨਹੀਂ ਪੈਂਦੀ। ਤਾਂ ਬੀਬੀ ਨੇ ਕਿਹਾ, ਸਾਡੇ ਘਰ ਕੌਣ ਬਦਦੁਆਵਾਂ ਕਰਦਾ ਹੋਵੇਗਾ? ਤਾਂ ਸੰਤ ਜੀ ਨੇ ਕਿਹਾ, ਬੀਬੀ ਤੂੰ ਇਹ ਦੱਸ, ਤੂੰ ਘਰ ਦੀ ਸਫਾਈ ਕਿਸ ਸਮੇਂ ਕਰਦੀ ਹੈ? ਬੀਬੀ ਨੇ ਕਿਹਾ, ਸਾਫ਼ ਸਫਾਈ ਦਾ ਕੋਈ ਸਮਾਂ ਨਹੀਂ, ਕਦੇ ਸਵੇਰੇ ਤੇ ਕਦੇ ਸ਼ਾਮ ਨੂੰ ਤੇ ਕਦੇ ਰਾਤ ਨੂੰ, ਜਦੋਂ ਵੀ ਸਮਾਂ ਲੱਗਦਾ ਹੈ ਉਦੋਂ ਹੀ ਕਰ ਲੈਂਦੀ ਹਾਂ। ਸੰਤ ਜੀ ਨੇ ਕਿਹਾ, ਬੀਬੀ ਜੀ ਘਰ ਦੀ ਸਾਫ਼ ਸਫਾਈ ਸਵੇਰੇ ਉੱਠਣ ਤੋਂ ਬਾਅਦ ਕਰਿਆ ਕਰੋ, ਰਾਤ ਨੂੰ ਨਾ ਕਰਿਆ ਕਰੋ, ਕਿਉਂਕਿ ਜਦੋਂ ਸੂਰਜ ਡੁੱਬ ਜਾਂਦਾ ਹੈ ਕੁਦਰਤ ਦੇ ਜਿਹੜੇ ਛੋਟੇ-ਛੋਟੇ ਜੀਵ ਹੁੰਦੇ ਹਨ ਉਹ ਸ਼ਾਮ ਦੇ ਸਮੇਂ ਘਰ ਦੇ ਕੋਨਿਆਂ ਵਿੱਚ ਜਾ ਕੇ ਬੈਠ ਕੇ ਆਰਾਮ ਕਰਦੇ ਹਨ, ਘਰ ਦੀਆਂ ਵਿੱਥਾਂ ਵਿੱਚ ਲੁਕਦੇ ਹਨ, ਸਵੇਰ ਦਾ ਇੰਤਜ਼ਾਰ ਕਰਦੇ ਹਨ। ਉਸ ਸਮੇਂ ਉਹ ਪਰਮਾਤਮਾ ਨੂੰ ਯਾਦ ਕਰਦੇ ਹੁੰਦੇ ਹਨ। ਤੇ ਜਦੋਂ ਮਨੁੱਖ ਰਾਤ ਦੇ ਸਮੇਂ ਝਾੜੂ ਲਗਾਉਂਦਾ ਹੈ ਤਾਂ ਉਹ ਵਿੱਥਾਂ ਦੇ ਵਿੱਚੋਂ ਫਿਰ ਬੇਘਰ ਹੋ ਜਾਂਦੇ ਹਨ ਤੇ ਰਾਤ ਦੇ ਹਨੇਰੇ ਵਿੱਚ ਉਹਨਾਂ ਨੂੰ ਫਿਰ ਕੁਝ ਵੀ ਵਿਖਾਈ ਨਹੀਂ ਦਿੰਦਾ। ਇੱਧਰ ਉੱਧਰ ਵਿਚਾਰੇ ਫਿਰ ਪਰੇਸ਼ਾਨ ਹੋ ਕੇ ਭੱਜਦੇ ਫਿਰਦੇ ਹਨ।
ਪਰਮਾਤਮਾ ਆਪਣੇ ਜੀਵਾਂ ਨਾਲ ਇੰਨਾ ਪਿਆਰ ਕਰਦਾ ਹੈ ਕਿ ਆਪਣੇ ਜੀਵਾਂ ਦਾ ਕਦੇ ਵੀ ਮਾੜਾ ਵਰਤਾਵ ਬਰਦਾਸ਼ਤ ਨਹੀਂ ਕਰ ਸਕਦੇ ਤੇ ਉਸ ਜੀਵ ਦੇ ਦਿਲੋਂ ਫਿਰ ਜਿਹੜੀ ਹੂਕ ਨਿਕਲਦੀ ਹੈ, ਉਹਨਾਂ ਜੀਵਾਂ ਦੀਆਂ ਜਿਹੜੀਆਂ ਬਦਦੁਆਵਾਂ ਹਨ, ਫਿਰ ਤੁਹਾਡੇ ਘਰ ਵਿੱਚ ਹਰ ਪਾਸਿਓਂ ਤੰਗੀ ਲਿਆ ਦਿੰਦੀਆਂ ਹਨ ਤੇ ਘਰ ਦੀ ਖੁਸ਼ਹਾਲੀ ਤੰਗੀ ਵਿੱਚ ਬਦਲ ਜਾਂਦੀ ਹੈ, ਘਰ ਵਿੱਚ ਬਰਕਤ ਨਹੀਂ ਰਹਿੰਦੀ। ਜੇਕਰ ਤੁਸੀਂ ਘਰ ਵਿੱਚ ਬਰਕਤ ਚਾਹੁੰਦੇ ਹੋ ਤਾਂ ਇਹ ਗੱਲ ਆਪਣੇ ਦਿਮਾਗ ਵਿੱਚ ਹਮੇਸ਼ਾ ਹੀ ਬਿਠਾ ਲਓ ਕਿ ਜਦੋਂ ਝਾੜੂ ਲਗਾਉਂਦੇ ਹਾਂ ਤਾਂ ਘਰ ਵਿੱਚ ਸਾਰਾ ਕੂੜਾ ਉਸਦੇ ਨਾਲ ਲੱਗ ਜਾਂਦਾ ਹੈ। ਇਸ ਲਈ ਕਦੇ ਵੀ ਝਾੜੂ ਨੂੰ ਰਸੋਈ ਦੇ ਕੋਲ ਤਾਂ ਬਿਲਕੁਲ ਭੁੱਲ ਕੇ ਵੀ ਨਹੀਂ ਰੱਖਣਾ ਚਾਹੀਦਾ। ਇਸ ਗੱਲ ਨੂੰ ਤਾਂ ਹਮੇਸ਼ਾ ਹੀ ਆਪਣੀ ਜ਼ਿੰਦਗੀ ਵਿੱਚ ਆਪਣੇ ਪੱਲੇ ਨਾਲ ਬੰਨ੍ਹ ਕੇ ਰੱਖੋ ਕਿ ਜਿੱਥੇ ਤੁਸੀਂ ਬੈਠ ਕੇ ਖਾਣਾ ਵੀ ਖਾਂਦੇ ਹੋ, ਉਸ ਜਗ੍ਹਾ ਦੇ ਨੇੜੇ ਵੀ ਕਦੇ ਝਾੜੂ ਨਾ ਰੱਖੋ। ਘਰ ਵਿੱਚ ਲੜਾਈ ਝਗੜੇ ਵੱਧ ਰਹੇ ਹਨ ਤਾਂ ਝਾੜੂ ਲਗਾਉਂਦੇ ਸਮੇਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਨਾਮ ਜਪਿਆ ਕਰੋ। ਕਦੇ ਵੀ ਝਾੜੂ ਲਗਾਉਂਦੇ ਸਮੇਂ ਸਿਆਪਾ ਨਾ ਦੱਸਿਆ ਕਰੋ ਕਿ ਮੈਨੂੰ ਇਹ ਕੰਮ ਕਰਨਾ ਪੈਂਦਾ ਹੈ, ਇਹ ਕਿੰਨਾ ਗੰਦਾ ਕੰਮ ਹੈ, ਕਿਉਂਕਿ ਇਸ ਨਾਲ ਵਾਹਿਗੁਰੂ ਦੇ ਨਾਮ ਦਾ ਪਸਾਰਾ ਘਰ ਦੇ ਵਿੱਚ ਹਰ ਕੋਨੇ ਵਿੱਚ ਹੋਵੇਗਾ। ਜੇਕਰ ਪਰਮਾਤਮਾ ਦਾ ਨਾਮ ਜਪੋਗੇ, ਜਿੱਥੇ ਤੁਸੀਂ ਝਾੜੂ ਲਗਾਉਂਦੇ ਹੋ ਉੱਥੋਂ ਨਕਾਰਾਤਮਕਤਾ ਹਮੇਸ਼ਾ ਲਈ ਪਰਮਾਤਮਾ ਦੇ ਨਾਮ ਨਾਲ ਦੂਰ ਹੋ ਜਾਵੇਗੀ। ਘਰ ਦੇ ਮੈਂਬਰਾਂ ਵਿੱਚ ਪਿਆਰ ਦਾ ਵਾਸ ਹੋਵੇਗਾ। ਘਰ ਦੀਆਂ ਕੰਧਾਂ ਨੂੰ ਕਦੇ ਵੀ ਝਾੜੂ ਨਾਲ ਨਾ ਸਾਫ਼ ਕਰੋ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਘਰ ਦੀਆਂ ਪਰਛੱਤੀਆਂ ਤੇ ਕੰਧਾਂ ਦੇ ਜਿੱਥੇ ਜਾਲੇ ਲੱਗੇ ਹਨ, ਝਾੜੂ ਮਾਰ-ਮਾਰ ਕੇ ਸਾਫ਼ ਕਰਦੇ ਹਾਂ। ਕਈ ਵਾਰ ਉਹਨਾਂ ਥਾਵਾਂ ਤੇ ਕੰਧਾਂ ਤੇ ਕੋਈ ਸ਼ਬਦ ਜਾਂ ਫਿਰ ਗੁਰੂ ਪੀਰ ਦੀ ਫੋਟੋ ਲੱਗੀ ਹੁੰਦੀ ਹੈ, ਉਹ ਝਾੜੂ ਉਹਨਾਂ ਫੋਟੋਆਂ ਨੂੰ ਵੀ ਲੱਗ ਜਾਂਦਾ ਹੈ ਤੇ ਅਸੀਂ ਫਿਰ ਪਾਪਾਂ ਦੇ ਭਾਗੀਦਾਰ ਬਣ ਜਾਂਦੇ ਹਾਂ। ਇਸ ਕਰਕੇ ਕੰਧਾਂ ਨੂੰ ਹਮੇਸ਼ਾ ਸਾਫ਼ ਕੱਪੜੇ ਨਾਲ ਸਾਫ਼ ਕਰੋ। ਘਰ ਦੀ ਰਸੋਈ ਦੀ ਪਰਛੱਤੀ ਖਾਸ ਕਰਕੇ ਆਪਣੇ ਸਾਫ਼ ਕੱਪੜੇ ਨਾਲ ਸਾਫ਼ ਕਰੋ, ਜਿੱਥੇ ਅਸੀਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ। ਝਾੜੂ ਦੇ ਕਈ ਹਿੱਸਿਆਂ ਵਿੱਚ ਲੱਗ ਕੇ ਆਇਆ ਹੁੰਦਾ ਹੈ, ਉਸ ਪਰਛੱਤੀ ਤੇ ਕਦੇ ਵੀ ਝਾੜੂ ਨਾ ਲਗਾਓ। ਉਸ ਲਈ ਅਲੱਗ ਸਾਫ਼ ਕੱਪੜਾ ਰੱਖੋ ਤੇ ਉਸ ਨਾਲ ਹੀ ਸਲੈਬ ਨੂੰ ਸਾਫ਼ ਕਰੋ। ਇਹ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਵੇਗਾ ਤੇ ਘਰ ਵਿੱਚ ਬਰਕਤ ਵੀ ਲਿਆਵੇਗਾ। ਹਮੇਸ਼ਾ ਅੰਮ੍ਰਿਤ ਵੇਲੇ ਝਾੜੂ ਲਗਾਓ, ਕਿਉਂਕਿ ਮਾਇਆ ਤੇ ਦਰਿੱਦਰਤਾ ਹਰ ਘਰ ਵਿੱਚ ਸਵੇਰ ਸਮੇਂ ਆ ਕੇ ਹੀ ਵਾਸ ਕਰਦੀਆਂ ਹਨ। ਉਹ ਪੁੱਛਦੀਆਂ ਹਨ, ਇਸ ਘਰ ਵਿੱਚ ਕੀ ਹੈ? ਜਿਸ ਘਰ ਵਿੱਚ ਉਸ ਸਮੇਂ ਸਾਰੇ ਜੀਅ ਉੱਠ ਜਾਂਦੇ ਹਨ ਤੇ ਸਾਰੇ ਆਪਸ ਵਿੱਚ ਪਿਆਰ ਨਾਲ ਬੈਠ ਕੇ ਕੰਮ ਕਰ ਰਹੇ ਹੁੰਦੇ ਹਨ, ਸਾਰੇ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਹੁੰਦੇ ਹਨ, ਉੱਥੇ ਮਾਇਆ ਆ ਕੇ ਬੈਠ ਜਾਂਦੀ ਹੈ ਤੇ ਜਿੱਥੇ ਲੋਕ ਸੁੱਤੇ ਪਏ ਹੁੰਦੇ ਹਨ ਤੇ ਬੂਹੇ ਬੰਦ ਹੁੰਦੇ ਹਨ, ਉੱਥੇ ਦਲਿੱਦਰਤਾ ਆ ਕੇ ਵਾਸ ਕਰ ਜਾਂਦੀ ਹੈ। ਇਸ ਕਰਕੇ ਜਲਦੀ ਉੱਠੋ, ਪਰਮਾਤਮਾ ਦਾ ਨਾਮ ਲਓ, ਇਸ਼ਨਾਨ ਕਰੋ ਤੇ ਘਰ ਦੇ ਕੰਮ ਜ਼ਰੂਰ ਕਰੋ। ਕੂੜੇ ਦੇ ਢੇਰ ਘਰ ਵਿੱਚ ਨਾ ਲਗਾਓ, ਉਹਨਾਂ ਨੂੰ ਤੁਰੰਤ ਹੀ ਬਾਹਰ ਸੁੱਟਦੇ ਰਹੋ। ਘਰ ਵਿੱਚ ਕਿਸੇ ਵੀ ਤਰ੍ਹਾਂ ਦਾ ਕੂੜੇ ਦਾ ਢੇਰ ਕਦੇ ਨਾ ਲੱਗਿਆ ਹੋਵੇ, ਨਾ ਹੀ ਘਰ ਵਿੱਚ ਜਾਲੇ ਲੱਗੇ ਹੋਣ। ਉਸ ਬੀਬੀ ਨੇ ਜਦੋਂ ਇਹ ਗੱਲਾਂ ਸੁਣੀਆਂ ਤਾਂ ਉਸਨੇ ਆਪਣੇ ਘਰ ਜਾ ਕੇ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ। ਵੇਖਦਿਆਂ ਹੀ ਵੇਖਦਿਆਂ ਘਰ ਦੇ ਜੀਆਂ ਵਿੱਚ ਉੱਦਮ ਜ਼ਿਆਦਾ ਆਉਣਾ ਸ਼ੁਰੂ ਹੋ ਗਿਆ ਤੇ ਘਰ ਵਿੱਚ ਬਰਕਤ ਦਾ ਵਾਸ ਹੋਣ ਲੱਗਾ।
ਕੁਝ ਦਿਨ ਲੰਘੇ ਤੇ ਇੱਕ ਬੀਬੀ ਹੋਰ ਸੰਤ ਕੋਲ ਆਈ ਤੇ ਕਹਿਣ ਲੱਗੀ, ਸੰਤ ਜੀ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਸਾਡੇ ਘਰ ਵਿੱਚ ਬੜੇ ਹੀ ਜ਼ਿਆਦਾ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਹਨ। ਤਾਂ ਸੰਤ ਜੀ ਨੇ ਕਿਹਾ, ਠੀਕ ਹੈ ਬੀਬਾ, ਅੱਜ ਅਸੀਂ ਤੈਨੂੰ ਇੱਕ ਕਥਾ ਸੁਣਾਉਂਦੇ ਹਾਂ ਤੇ ਬੜੇ ਧਿਆਨ ਦੇ ਨਾਲ ਸੁਣਿਓ। ਇੱਕ ਨਗਰ ਵਿੱਚ ਇੱਕ ਮਨੁੱਖ ਸੀ। ਉਹ ਮਨੁੱਖ ਜਿਹੜਾ ਸੀ ਹਮੇਸ਼ਾ ਕਾਲੇ ਕੱਪੜੇ ਪਾ ਕੇ ਰੱਖਦਾ ਸੀ। ਉਸਨੇ ਕਦੇ ਵੀ ਹੋਰ ਕਿਸੇ ਰੰਗ ਦੇ ਕੱਪੜੇ ਨਹੀਂ ਸਨ ਪਾਏ। ਉਸਨੇ ਕਿਤੇ ਵੀ ਜਾਣਾ ਕਾਲੇ ਰੰਗ ਦੇ ਕੱਪੜੇ ਪਾ ਕੇ ਜਾਣਾ। ਇੱਕ ਵਾਰ ਉਹਨਾਂ ਦੇ ਘਰ ਕੋਈ ਸਮਾਗਮ ਸੀ। ਸਾਰੇ ਨਗਰ ਦੇ ਲੋਕ ਉਸਦੇ ਲਈ ਕਾਲੇ ਕੱਪੜੇ ਦੇ ਤੋਹਫੇ ਲੈ ਕੇ ਆਏ। ਜਦੋਂ ਉਸਨੇ ਤੋਹਫਿਆਂ ਨੂੰ ਖੋਲ੍ਹਿਆ ਤਾਂ ਹੈਰਾਨ ਹੋ ਗਿਆ ਕਿ ਮੇਰੇ ਲਈ ਕੋਈ ਵੀ ਹੋਰ ਰੰਗ ਕੋਈ ਕਿਉਂ ਨਹੀਂ ਲੈ ਕੇ ਆਇਆ, ਸਗੋਂ ਇਹ ਸਾਰੇ ਜਾਣੇ ਕਾਲਾ ਰੰਗ ਹੀ ਲੈ ਕੇ ਆਏ ਹਨ। ਹੁਣ ਉਹ ਸਾਰੇ ਜਾਣੇ ਉਸ ਲਈ ਕਾਲਾ ਰੰਗ ਕਿਉਂ ਲੈ ਕੇ ਗਏ ਸੀ? ਕਿਉਂਕਿ ਉਹਨਾਂ ਸਾਰਿਆਂ ਨੂੰ ਹਮੇਸ਼ਾ ਹੀ ਉਸਨੂੰ ਕਾਲੇ ਰੰਗ ਦੇ ਕੱਪੜਿਆਂ ਵਿੱਚ ਵੇਖਿਆ ਸੀ। ਇਸ ਲਈ ਉਹਨਾਂ ਨੂੰ ਲੱਗਿਆ ਕਿ ਉਸਨੂੰ ਕਾਲਾ ਰੰਗ ਸ਼ਾਇਦ ਬਹੁਤ ਜ਼ਿਆਦਾ ਪਸੰਦ ਹੋਵੇਗਾ, ਤਾਂ ਹੀ ਉਹ ਸਾਰੇ ਹੀ ਜਾਣੇ ਉਸਦੇ ਲਈ ਕਾਲੇ ਰੰਗ ਦੀਆਂ ਚੀਜ਼ਾਂ ਲੈ ਕੇ ਆਏ। ਤਾਂ ਉਹ ਬੀਬੀ ਕਹਿੰਦੀ, ਅੱਛਾ ਜੀ, ਫਿਰ ਸਾਨੂੰ ਇਸ ਤੋਂ ਕੀ ਸਿੱਖਿਆ ਮਿਲੀ? ਤਾਂ ਸੰਤ ਜੀ ਨੇ ਕਿਹਾ, ਬੀਬੀ ਤੂੰ ਖੁਦ ਹੀ ਕਿਹਾ ਤੇਰੇ ਕੋਲ ਸਭ ਕੁਝ ਹੈ, ਤੇਰੇ ਘਰ ਵਿੱਚ ਔਲਾਦ ਵੀ ਹੈ, ਪੈਸਾ ਵੀ ਹੈ, ਤੇਰੇ ਕੋਲ ਚੰਗੇ ਤੇਰੇ ਰਿਸ਼ਤੇਦਾਰ ਭੈਣ ਭਰਾ ਵੀ ਹਨ, ਤੇਰੇ ਘਰ ਸੁੱਖ ਸਹੂਲਤਾਂ ਵੀ ਹਨ, ਪਰ ਫਿਰ ਵੀ ਤੂੰ ਦੁਖੀ ਹੈ, ਕਿਉਂਕਿ ਹਰ ਸਮੇਂ ਆਪਣੇ ਆਪ ਨੂੰ ਦੁੱਖਾਂ ਨਾਲ ਘੇਰੀ ਰੱਖਦੀ ਹੈ, ਰੋਂਦੀ ਰਹਿੰਦੀ ਹੈ, ਪਰੇਸ਼ਾਨ ਰਹਿੰਦੀ ਹੈ। ਤੇ ਜਦੋਂ ਪਰਮਾਤਮਾ ਦੇ ਫਰਿਸ਼ਤੇ ਤੇਰੇ ਘਰ ਆਉਂਦੇ ਹਨ ਤੇ ਵੇਖਦੇ ਹਨ ਕਿ ਤੂੰ ਹਮੇਸ਼ਾ ਦੁਖੀ ਰਹਿੰਦੀ ਹੈ, ਇਸ ਨੂੰ ਭਾਵੇਂ ਜੋ ਮਰਜ਼ੀ ਦੇ ਦਈਏ ਇਸ ਨੇ ਤਾਂ ਦੁਖੀ ਰਹਿਣਾ ਹੈ, ਸਾਰੇ ਲੋਕ ਤੇਰੇ ਤੋਂ ਜਾਣੂ ਹਨ, ਤਾਂ ਫਿਰ ਤੈਨੂੰ ਦੁੱਖ ਹੀ ਮਿਲਦੇ ਹਨ। ਮਨੁੱਖ ਆਪਣੇ ਮਨ ਨਾਲ ਖੁਸ਼ ਹੁੰਦਾ ਹੈ। ਤੂੰ ਆਪਣੇ ਮਨ ਨਾਲ ਵਾਅਦਾ ਕਰਕੇ ਅੱਜ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਲੈ। ਪਰਮਾਤਮਾ ਦਾ ਨਾਮ ਲੈ ਕੇ ਕਿਸੇ ਦਾ ਕੁਝ ਮਾੜਾ ਨਹੀਂ ਸੋਚਣਾ ਤੇ ਖੁਸ਼ ਰਹਿਣਾ ਹੈ, ਇਹ ਸੋਚ, ਤਾਂ ਤੂੰ ਖੁਸ਼ ਰਹੇਂਗੀ। ਜਦੋਂ ਆਪਣੇ ਆਪ ਨੂੰ ਇਹੀ ਮੰਨ ਲਿਆ ਮੈਂ ਵਿਚਾਰੀ ਹਾਂ, ਮੈਂ ਦੁਖੀ ਹਾਂ, ਤੇ ਮੇਰਾ ਮਨ ਫਿਰ ਉਵੇਂ ਹੀ ਰਹੇਗਾ। ਤੇ ਜੇ ਤੂੰ ਸੋਚ ਲਿਆ ਕਿ ਪਰਮਾਤਮਾ ਤੇਰੇ ਨਾਲ ਹੈ, ਮੈਂ ਸੁਖੀ ਹਾਂ, ਤੂੰ ਸੁਖੀ ਰਹੇਂਗੀ ਤੇ ਤੇਰਾ ਹਰ ਇੱਕ ਕਾਰਜ ਫਿਰ ਸਿੱਧ ਹੋ ਜਾਵੇਗਾ। ਸਾਧ ਸੰਗਤ ਜੀ, ਇਹੀ ਆਪਣੇ ਨਾਲ ਹੁੰਦਾ ਹੈ। ਆਪਾਂ ਆਪਣੇ ਆਪ ਨੂੰ ਵਿਚਾਰਾ ਤੇ ਦੁਖੀ ਮੰਨ ਲੈਂਦੇ ਹਾਂ। ਇੱਕ ਦਿਨ ਸਵੇਰੇ ਉੱਠ ਕੇ ਕਦੇ ਵੀ ਕਿਸੇ ਬਾਰੇ ਮਾੜਾ ਨਾ ਸੋਚੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਕਹੋ, ਪਰਮਾਤਮਾ ਜੀ ਤੁਸੀਂ ਮੇਰੇ ਨਾਲ ਹੋ, ਤੁਸੀਂ ਮੇਰੇ ਅੰਗ ਸੰਗ ਹੋ ਤੇ ਅੰਗ ਸੰਗ ਹੀ ਰਹਿਣਾ ਹੈ। ਮੈਨੂੰ ਹੁਣ ਕਿਸੇ ਗੱਲ ਦੀ ਚਿੰਤਾ ਨਹੀਂ।
ਵੇਖਿਓ ਫਿਰ ਅਸੀਂ ਕਿਸੇ ਦਾ ਮਾੜਾ ਵੀ ਨਹੀਂ ਸੋਚਾਂਗੇ ਤੇ ਫਿਰ ਆਪਣੇ ਆਸ-ਪਾਸ ਸਾਰਾ ਦਿਨ ਚੰਗਾ ਹੀ ਲੰਘੇਗਾ। ਆਪਣੇ ਆਪ ਨੂੰ ਦੁਖੀ ਤੇ ਵਿਚਾਰੇ ਜਿਹੇ ਬਣਾ ਕੇ ਨਾ ਰੱਖਿਆ ਕਰੋ। ਇਸ ਤਰ੍ਹਾਂ ਕਰਨਾ ਬੰਦ ਕਰ ਦਿਓ ਤੇ ਫਿਰ ਵੇਖਿਓ ਤੁਹਾਡੀ ਜ਼ਿੰਦਗੀ ਸੋਹਣੀ ਤੇ ਖੁਸ਼ਹਾਲ ਕਿਵੇਂ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ, ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ। ਆਪਣੀ ਰਸਨਾ ਤੋਂ ਇੱਕ ਵਾਰ ਵਾਹਿਗੁਰੂ ਜੀ ਲਿਖ ਕੇ ਜਾਂ ਬੋਲ ਕੇ ਜ਼ਰੂਰ ਹਾਜ਼ਰੀ ਲਗਵਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।